ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਕੱਲੂ ਕਾਲ ਵਿੱਚ ਜਦ ਨ੍ਹੇਰ ਪਾਇਆ ਜ਼ਾਲਮਾਂ ਨੇ, ਜਦੋਂ ਮਜ਼ਲੂਮਾਂ ਤਾਈਂ ਰੱਜ ਸੀ ਦੁਖਾਇਆ ਜਾਂਦਾ, ਕੰਨਿਆਂ ਕੁਆਰੀਆਂ ਨੂੰ ਮਾਪਿਆਂ ਦੇ ਸਾਹਮਣੇ ਹੀ ਫੜ ਫੜ ਲਿਆਣ ਕੇ ਨਿਕਾਹ ਸੀ ਪੜ੍ਹਾਇਆ ਜਾਂਦਾ। ਕਾਜ਼ੀਆਂ ਦੀ ਮੌਜ ਲੱਗੀ ਫਤਵੇ ਲਗਾਉਣ ਉੱਤੇ, ਜਬਰ ਜ਼ੋਰ ਨਾਲ ਪੰਡਤੋਂ ਮੋਮਨ ਬਣਾਇਆ ਜਾਂਦਾ। ਡੋਲਿਆ ਸਿੰਘਾਸਨ ਫਿਰ ਆਨ ਪਰਮਾਤਮਾ ਦਾ, ਤੱਕਿਆ ਜਾਂ ਡਾਢਾ ਦੁਖੀ ਬੰਦੇ ਨੂੰ ਸਤਾਇਆ ਜਾਂਦਾ। ਹਾਲ ਪਹਾਰਿਆਂ ਸੁਣ ਸੁਣ ਕੇ ਬੇਦੋਸ਼ੀਆਂ ਦੀ, ਕੱਟਣ ਕਲੇਸ਼ ਰੱਬ ਧਾਰ ਅਵਤਾਰ ਆਇਆ। ਪਟਨੇ ਨੂੰ ਮੂੰਹ ਕਰ ਪੜ੍ਹੀ ਹੈ ਨਮਾਜ਼ ਭੀਖਣ, ਗੁਜਰੀ ਦੀ ਗੋਦ ਵਿੱਚ ਚੰਦ ਚਮਕਾਰ ਆਇਆ। ਸਜਦਾ ਸੀ ਕੀਤਾ ਉਹਨੇ ਰੱਬ ਜਿਹੇ ਬਾਲ ਨੂੰ, ਭੀਖਣ ਸ਼ਾਹ ਹੁਜਰੇ ਤੋਂ ਕਰਨ ਦੀਦਾਰ ਆਇਆ। ਨਾਸ਼ ਕਰੂ ਜ਼ਾਲਮਾਂ ਦਾ, ਦੁਖੀਆਂ ਨੂੰ ਗਲ ਲਾਊ, ਪੋਹ ਸੁਦੀ ਸੱਤਵੀਂ ਨੂੰ ਧਾਰ ਅਵਤਾਰ ਆਇਆ। ਪੋਹ ਸੁਦੀ ਸੱਤਵੀਂ ਨੂੰ ਧਾਰ ਅਵਤਾਰ ਆਇਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।